ਜਲੰਧਰ ਦੇ ਹਰਦਿਆਲ ਨਗਰ 'ਚ ਇੱਕ ਘਰ 'ਚ ਵੜ ਕੇ ਔਰਤ ਦੇ ਕੱਪੜੇ ਫਾੜਨ ਦਾ ਮਾਮਲਾ ਸਾਹਮਣੇ ਆਇਆ। ਔਰਤ ਨੇ ਇੱਜ਼ਤ ਨੂੰ ਹੱਥ ਪਾਉਣ ਦੇ ਦੋਸ਼ ਲਗਾਉਂਦੇ ਦੱਸਿਆ ਕਿ ਮੁਹੱਲੇ ਦੇ ਕੁਝ ਨੌਜਵਾਨਾਂ ਨੇ ਘਰ 'ਚ ਦਾਖਲ ਹੋ ਕੇ ਕੁੱਟਮਾਰ ਕੀਤੀ ਅਤੇ ਜ਼ਖਮੀ ਕਰ ਦਿੱਤਾ ਹੈ। ਇਸ ਸੰਬੰਧੀ ਥਾਣਾ 8 'ਚ ਸ਼ਿਕਾਇਤ ਦਰਜ ਕਰਵਾਉਣ ਆਏ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦੱਸਿਆ ਕਿ ਪੂਰੀ ਘਟਨਾ ਦੀ ਸੀਸੀਟੀਵੀ ਵੀਡੀਓ ਹੋਣ ਦੇ ਬਾਵਜੂਦ police ਕਾਰਵਾਈ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਇਲਾਕਾ counselor ਨਿਰਮਲ ਸਿੰਘ ਨਿੰਮਾ ਦੀ ਸ਼ਹਿ ਤੇ ਧੱਕਾ ਕੀਤਾ ਜਾ ਰਿਹਾ ਹੈ। ਉਧਰ ਦੂਜੇ ਪਾਸੇ ਲੋਕ ਇਨਸਾਫ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਬੱਗਾ ਪੀੜਤ ਲੋਕਾਂ ਦੇ ਹੱਕ 'ਚ ਨਿੱਤਰੇ। ਇਸ ਸੰਬੰਧੀ counselor ਨਿਰਮਲ ਸਿੰਘ ਨੇ ਦੋਸ਼ਾਂ ਨੂੰ ਨਕਾਰਿਆ। ਮਾਮਲੇ ਬਾਰੇ ਆਈਓ ਬਲਕਰਨ ਸਿੰਘ ਨਾਲ ਗੱਲ ਕਰਨੀ ਚਾਹੀ, ਪਰ ਉਹਨਾਂ ਨੇ ਕੋਈ ਤਸੱਲੀਬਖਸ਼ ਜਵਾਬ ਨਹੀਂ ਦਿੱਤਾ।
ਮੁੰਡਿਆਂ ਦੀ ਮਾੜੀ ਜਿਹੀ ਗੱਲਬਾਤ ਹੋਈ ਹੈ ਤਾਂ ਇਹ ਸਾਡੇ ਇਨੀ ਬਾਹਰੋਂ ਬੰਦੇ ਬੁਲਾ ਕੇ ਸਾਡੇ ਅੰਦਰ ਆਏ ਆ। ਇਹ ਮੁੰਡਾ ਆਇਆ ਅੰਦਰ ਤੇ ਇਹ ਪਤਾ ਨਹੀਂ ਕਿੱਥੇ ਦਾ ਹੈਗਾ, ਸਾਡੇ ਮੁਹੱਲੇ ਦਾ ਨਹੀਂ ਮੁੰਡਾ ਹੈਗਾ। ਤੇ ਇਹਨੇ ਅੰਦਰ ਆ ਕੇ ਮੇਰੀ ਇੱਜ਼ਤ ਨੂੰ ਹੱਥ ਪਾਇਆ, ਮੇਰੇ ਕੱਪੜੇ ਪਾੜੇ ਆ ਤੇ ਇਹ ਹੱਥੋਂ ਪਾਈ ਸਾਡੇ ਨਾਲ ਬਹੁਤ ਹੋਇਆ। ਮੇਰੀ ਕੁੜੀ ਵੀ ਸੀਗੀ, ਮੇਰੀ ਬੇਟੀ, ਉਹਦੀ 4 ਮਹੀਨਿਆਂ ਦੀ ਬੇਟੀ ਸੀਗੀ ਛੋਟੀ ਜਿਹੀ, ਉਹਨੂੰ ਵੀ ਧੱਕਾ ਮਾਰਿਆ, ਚੱਕ ਕੇ ਮਾਰਿਆ। ਤੇ ਇਹਨੇ ਸਾਡੇ ਬਹੁਤ ਬੰਦੇ ਬੁਲਾਏ ਸੀ, ਇਹਨੇ 4-5 ਮੁੰਡੇ ਬਾਹਰੋਂ ਵੀ ਬੁਲਾਏ ਸੀ, 6-7, ਤੇ ਉਹ ਸਾਡੇ ਅੰਦਰ ਆ ਕੇ ਹਮਲਾ ਕੀਤਾ ਉਹਨੇ ਸਾਡੇ ਤੇ।
ਕਿਹੜਾ ਮਹੱਲਾ ਹੈ ਜੀ ਇਹ?
ਇਹ ਹਰਦਿਆਲ ਨਗਰ।
ਕੀ ਕਾਰਨ ਕੀ ਹੈਗਾ ਲੜਾਈ ਦਾ?
ਲੜਾਈ ਦਾ ਕੋਈ ਕਾਰਨ ਨਹੀਂ, ਬਸ ਮਾੜੀ ਜਿਹੀ ਮੋਟਰਸਾਈਕਲ ਤੋਂ ਗੱਲਬਾਤ ਹੋਈ ਹੈ ਬਸ।
ਤੇ ਹੁਣ ਤੁਸੀਂ ਥਾਣੇ ਆਏ ਹੋ?
ਹਾਂਜੀ, ਅਸੀਂ ਥਾਣੇ ਆਏ, ਸਾਡੀ ਸੁਣਾਈ ਨਹੀਂ ਹੋ ਰਹੀ। ਇਹ ਜਿਹੜੇ ਮੁਹੱਲੇ ਦੇ ਪ੍ਰਧਾਨ ਆ, ਉਹ ਸਾਰੇ ਮੁਹੱਲੇ ਦੇ ਵੀ ਜੋ ਵੀ ਹੈਗੇ ਸਾਰੇ ਉਹਨਾਂ ਦੀ ਸਪੋਰਟ ਕਰਦੇ ਪਏ, ਸਾਡੀ ਕੋਈ ਸੁਣਦਾ ਨਹੀਂ ਪਿਆ।
ਮਹੱਲੇ ਦਾ counselor ਜਿਹੜਾ
ਮੁਹੱਲੇ ਦਾ counselor ਜਿਹੜਾ ਹੈ ਉਹ ਵੀ ਉਹਨਾਂ ਦੀ ਸੁਣਦਾ ਪਿਆ ਆ,
ਕੀ ਨਾਮ ਹੈ counselor ਦਾ?
ਨਿਰਮਲ ਸਿੰਘ ਨਿੰਮਾ। ਸਾਡੀ ਮੰਗ, ਉਹ ਪੈਸੇ ਮੰਗਦੇ ਪਏ ਆ ਸਾਡੇ ਕੋਲ ਬਹੁਤ ਜ਼ਿਆਦਾ, ਨਾਲੇ ਸਾਡੇ ਤੇ ਆ ਕੇ ਵਾਰਦਾਤ ਕੀਤੀ ਆ ਤਾਂ ਸਾਡੇ ਕੋਲ ਪੈਸੇ ਮੰਗਦੇ ਪਏ, ਨਾਲੇ ਸਾਡੀ ਇੱਜ਼ਤ ਨੂੰ ਹੱਥ ਪਾਇਆ, ਤਾਂ ਸਾਡੀ ਕੋਈ ਸੁਣਾਈ ਨਹੀਂ ਇੱਧਰ ਹੋਈ ਹੈਗੀ।
ਘਰ ਆ ਕੇ ਇੱਜ਼ਤ ਨੂੰ ਹੱਥ ਪਾਇਆ, ਧਮਕੀਆਂ ਦਿੰਦੇ ਨਾਲੇ।
ਧਮਕੀਆਂ ਪਈ ਹੈ, ਨਾਲੇ ਸਾਨੂੰ ਕਹਿੰਦੇ ਆ ਕਿ ਮਕਾਨ ਖਾਲੀ ਕਰੋ। ਮੈਂ ਕਿਰਾਏ ਤੇ ਰਹਿ ਰਹੀ ਹਾਂ।
SHO ਸਾਹਿਬ ਨੂੰ ਮਿਲਿਓ?
ਹਾਂਜੀ, ਉਹ ਕੋਈ ਫੈਸਲਾ ਨਹੀਂ ਹੋਣ ਡਿਆ ਸਾਡਾ।
ਕੀ ਕਹਿੰਦੇ ਉਹ?
ਕਹਿੰਦੇ ਸੀਸੀਟੀਵੀ ਕੈਮਰੇ ਫੋਟੋ ਕਢਾਣੀ, ਉਹ ਨਹੀਂ ਕਢਵਾਈ ਹਜੇ ਤੱਕ, ਉਹ ਕਢਵਾਓ।
ਐਸੇ ਵੀਡੀਓ ਬਣੀ ਹੋਈ ਹੈ, ਵੀਡੀਓ ਨਹੀਂ ਕਢਵਾਉਂਦੇ ਹੈਗੇ।
ਸਾਡੇ ਹਰਦਿਆਲ ਨਗਰ ਦੇ ਵਿੱਚ ਇੱਕ ਸਾਡੇ ਕਰਿਆਨਾ ਦੁਕਾਨਦਾਰ ਆ, ਪ੍ਰਵਾਸੀ ਵਿੰਗ ਦੇ ਪ੍ਰਵਾਸੀ ਆ ਵਿਚਾਰੇ ਜਗਦੀਸ਼ ਜੀ, ਉਹਨਾਂ ਦੀ ਦੁਕਾਨ ਦੇ ਬਾਹਰ ਇੱਕ ਉਹਨਾਂ ਦੇ ਗੁਆਂਢੀਆਂ ਨੇ ਲੜਾਈ 'ਚ ਕੀਤੀ ਆ। ਉਹਨੂੰ ਵਿਚਾਰੇ ਉਹਦੇ ਮੁੰਡੇ ਨੂੰ ਕੁੱਟਮਾਰ ਕੀਤੀ ਆ, ਖਿੱਚ ਕੇ ਘਰ ਲੈ ਗਏ ਆ, ਕੁੱਟਿਆ ਮਾਰਿਆ ਬੜੀ ਬੁਰੀ ਤਰ੍ਹਾਂ ਆ। ਉਹਦੀ ਆਪਣੇ ਹੱਥ ਦੀ ਉਂਗਲ ਟੁੱਟ ਗਈ ਆ, ਉਹ 'ਚ ਮੱਕੀ ਉਹਦੀ MLR 'ਚ ਵੀ ਆ ਗਿਆ, ਸਭ ਕੁਝ ਆ ਗਿਆ। ਉਸ ਦੇ ਬਾਵਜੂਦ, ਕੁੱਟ ਖਾਣ ਦੇ ਬਾਵਜੂਦ ਵੀ ਪ੍ਰਵਾਸੀ ਆਦਮੀ ਰਾਜੀਨਾਮਾ ਕਰਨ ਨੂੰ ਤਿਆਰ ਸੀ। ਪੰਚਾਇਤ ਨੇ ਸਾਰਾ ਮਹੱਲਾ ਆਇਆ ਸੀ, ਉਹ ਇਹਨਾਂ ਤੋਂ ਦੁਖੀ ਸੀ, ਪਾਰਟੀ ਤੋਂ ਡਾਂਸਰ ਗਰੁੱਪ ਆ ਉੱਥੇ ਰਹਿੰਦਾ, ਸਾਰਾ ਮਹੱਲਾ ਉਹ ਤੋਂ ਦੁਖੀ ਆ, ਸਾਰਾ ਮਹੱਲਾ ਇਕੱਠਾ ਹੋ ਕੇ ਮੇਰੇ ਕੋਲ ਆਇਆ ਸੀ। ਪਰ ਜਿਹੜਾ ਪ੍ਰਵਾਸੀ ਜਿਹਦੇ ਵਿਚਾਰੇ ਨੂੰ ਕੁੱਟ ਪਈ ਆ ਜਗਦੀਸ਼, ਤੇ ਉਹਦੇ ਬੱਚੇ ਕਹਿੰਦੇ ਭਾਜੀ ਅਸੀਂ ਲੜਨ ਜੋਗੇ ਨਹੀਂ, ਅਸੀਂ ਲੜਨਾ ਨਹੀਂ ਆ ਤੇ ਸਾਡਾ ਰਾਜੀਨਾਮਾ ਚਾਹੀਦਾ ਸਾਨੂੰ। ਅਸੀਂ ਰਾਜੀਨਾਮਾ ਕਰਨ ਲਈ ਉੱਧਰੋਂ ਮਾਈਕ ਖੋਸਲਾ ਵੀ ਆਇਆ, ਉੱਧਰੋਂ ਮੈਂ ਵੀ ਆਇਆ। ਅਸੀਂ ਤਿਆਰੀ ਕੀਤੀ ਆ। ਅਸੀਂ ਕਿਹਾ ਕਿ ਜੋ ਉਹਦਾ ਮੁਆਵਜ਼ਾ ਸੀ, ਜੋ ਅਸੀਂ ਮਹੱਲੇਦਾਰੀ ਜਾਂ ਪੰਚਾਇਤ ਨੇ ਫੈਸਲਾ ਕੀਤਾ, ਜੋ ਉਹਦਾ ਬੱਚੇ ਦਾ ਜਿਹਨੂੰ ਸੱਟ ਲੱਗੀ ਆ ਉਹਦਾ ਜੋ ਇਲਾਜ ਦਾ ਖਰਚਾ ਉਹ ਦੇ ਦਿਓ ਤੇ ਬਸ ਗੱਲ ਖਤਮ ਹੋ ਗਈ। ਉਹ ਇਸ ਦੂਜੀ ਪਾਰਟੀ ਡਾਂਸਰਾਂ ਵੱਲੋਂ ਜਿਹੜੇ ਬੰਦੇ ਆਏ ਆ, ਉਹ ਇੱਕ ਗਰੁੱਪ ਇੱਕੋ ਤਰਫ ਗੱਲ ਕਰੀ ਜਾਂਦੇ ਆ। ਉਹ ਕਹਿੰਦੇ ਜਿਵੇਂ ਪ੍ਰਵਾਸੀ ਭਈਆ ਹੋ ਗਿਆ, ਸਾਡੇ ਬੱਚੇ ਨਹੀਂ ਬਾਹਰ ਗਏ, ਸਾਡੇ ਬੱਚੇ ਪ੍ਰਵਾਸੀ ਨਹੀਂ ਹੈਗੇ, ਅਸੀਂ ਪ੍ਰਵਾਸੀਆਂ ਦਾ ਸਾਥ ਕਿੱਦਾਂ ਛੱਡ ਦਈਏ।
ਪ੍ਰਵਾਸੀਆਂ ਨੂੰ ਅਸੀਂ ਐਮਐਲਏ ਸਾਹਿਬ ਆਪਣੇ ਨਾਲ ਗੱਲ ਕੀਤੀ ਆ, ਕਹਿੰਦੇ ਭਾਈ ਜਿੱਥੇ ਵੀ ਗਲਤੀ ਹੋਵੇ, ਜੋ ਵੀ ਗਲਤ ਹੋਵੇ, ਉਹ ਭਾਵੇਂ ਜੋ ਵੀ ਹੋਵੇ, ਉਹਨੂੰ ਬਖਸ਼ਣਾ ਨਹੀਂ ਆ, ਜੋ ਵੀ ਸਹੀ ਹੈ ਉਹਦੇ ਨਾਲ ਖੜੇ ਹੋਣਾ। ਅਸੀਂ ਪ੍ਰਵਾਸੀਆਂ ਨਾਲ ਖੜੇ ਆ, ਹਰ ਹਾਲਤ 'ਚ ਖੜੇ ਆ। ਜੋ ਵੀ ਇਹਨਾਂ ਨਾਲ ਗਲਤ ਕਰੇਗਾ ਅਸੀਂ ਉਹਦੇ ਖਿਲਾਫ, ਜਿਵੇਂ ਉਹ ਧੱਕਾ ਵਾਰ-ਵਾਰ ਕਰਦੇ ਪਏ ਕਿ ਧੱਕਾ ਖਿੱਚ ਕੇ ਅੰਦਰ ਲੈ ਕੇ 452 ਲੱਗਦੀ, ਪ੍ਰਵਾਸੀਆਂ ਦੇ ਸਾਰਾ ਮਹੱਲਾ ਇਹਨਾਂ ਦੇ ਹੱਕ 'ਚ ਗਵਾਹੀ ਦੇਣ ਨੂੰ ਤਿਆਰ ਆ। ਇੱਕ ਪ੍ਰਵਾਸੀ ਆ ਜਿਹਨੂੰ ਇਹਨਾਂ ਨੇ ਜੋ ਗਲੀ 'ਚੋਂ ਫੜਿਆ ਆ, ਪਹਿਲਾਂ ਕੁੱਟਿਆ ਆ, ਕੁੱਟ ਕੇ ਅੰਦਰ ਲੈ ਗਏ। ਸਾਰਾ ਮਹੱਲਾ ਕਿਸੇ ਦੀ ਗਵਾਹੀ ਨਾ ਮੰਨਿਆ ਜਾਵੇ, ਨਾ ਮੇਰੀ ਮੰਨੀ ਜਾਵੇ, ਨਾ ਕਿਸੇ ਦੀ ਮੰਨੀ ਜਾਵੇ। ਮਹੱਲੇ ਦੇ ਜਾ ਕੇ ਮੌਕੇ ਦੀ ਗਵਾਹੀ ਦੇਖ ਲਈ ਜਾਵੇ। ਮਹੱਲਾ ਜਿਹਦੇ ਹੱਕ 'ਚ ਬੋਲ ਦੇਗਾ, ਮਹੱਲਾ ਜੋ ਇਨਸਾਫ ਕਰ ਦੇਗਾ, ਸਾਨੂੰ ਉਹ ਇਨਸਾਫ ਚਾਹੀਦਾ।
ਸਰ, ਜਿਹੜੇ ਉਹ ਲੜਕੇ ਹੈਗੇ ਪੰਜ, ਉਹ ਕੌਣ ਸੀਗੇ ਜੀ? ਮਹੱਲੇ ਵਾਲੇ ਆ ਉਹ?
ਮਹੱਲੇ ਇਹਨਾਂ ਵੱਲੋਂ ਕੋਈ ਨਹੀਂ ਆ, ਡਾਂਸਰ ਗਰੁੱਪ ਵੱਲੋਂ ਦੂਰੋਂ ਦੂਰੋਂ ਬੰਦੇ ਆਏ ਆ। ਡਾਂਸਰ ਗਰੁੱਪ ਵੱਲੋਂ ਅਣਪਛਾਤੇ ਤੱਕ ਬੰਦੇ ਆਏ ਆ। ਉਹਨਾਂ ਦੇ ਘਰੋਂ ਗੜਾਸੀਆਂ, ਬੇਸਬਾਲ ਤੱਕ police ਨੇ ਬਰਾਮਦ ਕੀਤੇ ਆ।
ਤੇ ਉਹਨਾਂ ਦਾ ਕਹਿਣਾ ਹੈਗਾ ਵੀ ਜਿੱਥੇ ਮੋਟਰਸਾਈਕਲ ਦਾ ਕੋਈ ਚੱਕਰ ਸੀਗਾ, ਮੋਟਰਸਾਈਕਲ ਲਾਉਣ ਦਾ।
ਜਨਾਬ ਮੈਂ ਇੱਕੋ ਗੱਲ ਕਹਿਣਾ ਆ, ਮਹੱਲੇ ਜਾ ਕੇ ਮੌਕਾ ਦੇਖ ਲਓ, ਮਹੱਲਿਆਂ ਦੇ ਵਿੱਚ ਗਵਾਹੀ ਲੈ ਲਓ ਲੋਕਾਂ ਦੀ। ਜੋ ਗੱਲ ਲੋਕਾਂ ਦੇ ਸਾਹਮਣੇ ਹੋਇਆ ਆ ਉਹ ਹੈਗਾ ਆ MLR ਸਬੂਤ ਆ, ਮਹੱਲਾ ਸਾਰਾ ਗਵਾਹ ਆ। ਜੇ ਕੋਈ ਮਹੱਲੇ ਦਾ ਇੱਕ ਬੰਦਾ ਵੀ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਬੋਲ ਦੇਗਾ, ਅਸੀਂ ਇਹਦੇ ਖਿਲਾਫ ਤੁਰ ਪਾਂਗੇ।
ਸਰ, ਕਹਿੰਦੇ ਸੀਗੇ ਜੀ ਰਾਜੀਨਾਮਾ ਹੋਣ ਲੱਗਾ ਸੀਗਾ ਵੀ ਤੁਸੀਂ ਆਏ ਹੋ ਤੇ ਉਸ ਤੋਂ ਬਾਅਦ
ਉਹ ਤੁਸੀਂ ਪੁੱਛ ਲਓ, ਪ੍ਰਵਾਸੀ ਦਬਾ ਕੇ ਉਹਨੂੰ ਡਰਾ ਕੇ, ਉਹਨੂੰ 452 ਡਰ ਦਿਖਾ ਕੇ, ਜਦ ਕਿ ਉਹਦੇ ਬੱਚੇ ਦੀ ਟੁੱਟੀ ਹੋਈ ਆ, ਹੱਡੀ ਟੁੱਟੀ ਹੋਈ ਆ, ਫ੍ਰੈਕਚਰ ਆ ਗਿਆ, MLR ਚ ਆ ਗਿਆ, ਉਸ ਦੇ ਬਾਵਜੂਦ ਉਹ ਰਾਜੀਨਾਮਾ ਕਰ ਰਹੇ। ਉਹਨੂੰ ਡਰਾ ਕੇ ਧਮਕਾ ਕੇ ਉਹਨੂੰ ਰਾਜੀਨਾਮਾ ਕਰਾਉਣਾ ਚਾਹੁੰਦੇ ਸੀ। ਰਾਜੀਨਾਮਾ ਨਹੀਂ ਹੁੰਦਾ, ਰਾਜੀਨਾਮਾ ਇਨਸਾਫ ਨਾਲ ਹੁੰਦਾ ਆ, ਸਾਰਾ ਮਹੱਲੇ ਨੂੰ ਇਨਸਾਫ।
ਲੇਡੀਜ਼ ਨਾਲ ਜਿਹੜੇ ਕੱਪੜੇ ਫਟੇ ਉਹਦਾ
ਜਨਾਬ ਉਹਦੀ ਇਨਵੈਸਟੀਗੇਸ਼ਨ ਕਰ ਲੈਣ, police ਕਾਹਦੇ ਲਈ ਆ? police ਵਾਲੇ ਇਨਵੈਸਟੀਗੇਸ਼ਨ ਕਰਨ। ਜੇ ਮਹੱਲੇ 'ਚ ਕੋਈ ਇੱਕ ਬੰਦਾ ਵੀ ਕਹਿ ਦੇਵੇਗਾ ਤੇ ਸਿਰ ਰੱਖਿਆ ਤੇ ਆਪਾਂ ਉਹਨਾਂ ਦੇ ਨਾਲ ਆ।
ਤੇ ਸਰ, ਉਹ ਜਿਹੜੇ ਪੰਜ ਬੰਦੇ ਸੀ ਉਹ ਕੌਣ ਸੀਗੇ ਜਿਹੜੇ ਆ
ਜਿਨ੍ਹਾਂ ਨੇ ਕੀਤਾ ਹੀ ਨਹੀਂ, ਕੁੱਟਿਆ ਤੇ ਇਹਨਾਂ ਨੇ ਜਨਾਬ, ਹੱਡੀ ਟੁੱਟੀ ਆ। ਉਹਦੇ ਪਰਿਵਾਰ ਭਰਾ ਦੋ ਨੇ ਭਰਾ ਭਾਜੀ।
ਕਹਿੰਦੇ ਸੀਸੀ ਫੁਟੇਜ ਆਇਆ ਹੋਇਆ?
ਉਹ ਪ੍ਰੋਫੈਸ਼ਨਲ ਕ੍ਰਿਮੀਨਲ ਤੇ ਇੱਕ ਮਿਹਨਤਕਸ਼ ਬਹੁਤ ਫਰਕ ਹੁੰਦਾ। ਪ੍ਰੋਫੈਸ਼ਨਲ ਕਿਲਿੰਗ ਜਿਹੜਾ ਪ੍ਰੋਫੈਸ਼ਨਲ ਆਪਣਾ ਕੋਈ ਵੀ ਹੈਗਾ ਆ ਕ੍ਰਾਈਮਰ ਆ, ਉਹਨੇ ਕੋਲ ਬੜੀਆਂ ਕਹਾਣੀਆਂ ਆ। ਜਿਹੜਾ ਇੱਕ ਵਿਚਾਰਾ ਘਰੇਲੂ ਆਦਮੀ, ਉਹਦੇ ਕੋਲ ਕਹਾਣੀ ਨਹੀਂ ਆ, ਉਹਦੇ ਕੋਲ ਸਪਸ਼ਟ ਆ। ਉਹਦੇ ਕੋਲ ਕੱਪੜੇ ਪਾਟ ਗਏ, ਹੱਥ ਪਾ ਲਿਆ, ਇੱਜ਼ਤ ਨੂੰ ਹੱਥ ਪਾ ਲਿਆ, ਇਹੋ ਜਿਹੀਆਂ ਕਹਾਣੀਆਂ ਨਹੀਂ ਹੈਗੀਆਂ। ਇਹ ਪ੍ਰੋਫੈਸ਼ਨਲਾਂ ਕੋਲ ਆ।
ਰਿਗਾਰਡਿੰਗ SHO ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ, SHO ਸਾਹਿਬ ਮਿਲੇ ਨਹੀਂ, ਅਸੀਂ ਆਏ ਸੀ, SHO ਸਾਹਿਬ ਹੈ ਨਹੀਂ ਸੀ। ਅਸੀਂ ਮਿਲਾਂਗੇ ਜ਼ਰੂਰ। ਅਸੀਂ ਆਪਣੇ ਬਿਆਨ ਲਿਖਾ ਰਹੇ ਹਾਂ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਜੋ ਕਾਨੂੰਨ ਸਹੀ ਆ, ਜੋ ਕਾਨੂੰਨ ਦੇ ਹਿਸਾਬ ਨਾਲ ਬਣਦਾ ਉਹ ਕੀਤਾ ਜਾਵੇ।
ਅੱਜ ਅਸੀਂ ਥਾਣਾ ਨੰਬਰ 8 ਦੇ ਵਿੱਚ ਆਏ ਆ ਤੇ ਇੱਕ ਕਰੀਬ ਕੋਈ 2 ਦਿਨ ਪਹਿਲਾਂ ਇੱਕ ਹਰਦਿਆਲ ਨਗਰ ਦੇ ਵਿੱਚ ਝਗੜਾ ਹੋਇਆ ਸੀਗਾ, ਜੋ ਕਿ ਇੱਕ ਤਾਂ ਉੱਥੇ ਖੁਦ ਕੋਈ ਮਕਾਨ ਮਾਲਕ ਆ ਜਿਹੜੇ ਰਹਿੰਦੇ ਤੇ ਇੱਕ ਧਿਰ ਆ ਜਿਹੜੀ ਕਿਰਾਏ ਤੇ ਰਹਿ ਰਹੀ ਆ। ਤੇ ਇਹਨਾਂ ਦੇ ਕਹਿਣ ਮੁਤਾਬਕ ਆ ਕਿ ਮਤਲਬ ਸਾਨੂੰ ਉੱਥੇ ਸਾਡੇ ਘਰ ਦੇ ਵਿੱਚ ਆ ਕੇ ਲੇਡੀਜ਼ ਦੇ ਨਾਲ ਵੀ ਕੁੱਟਮਾਰ ਹੋਈ ਆ, ਇਹਨਾਂ ਦੇ ਲੜਕਿਆਂ ਦੇ ਨਾਲ ਵੀ ਕੁੱਟਮਾਰ ਹੋਈ ਆ, ਸੱਟਾਂ ਜਿਹੜੀਆਂ ਤਕਰੀਬਨ MLR ਦੋਨਾਂ ਧਿਰਾਂ ਦੀ ਆ। ਤੇ ਅੱਜ ਡਿਵੀਜ਼ਨ ਨੰਬਰ 8 ਦੇ ਵਿੱਚ ਜਿਹੜੋ ਦੋਨੇ ਧਿਰਾਂ ਨੂੰ ਬੁਲਾਇਆ ਗਿਆ, ASI ਜਿਹੜੇ ਆਈਓ ਬਲਕਰਨ ਜੀ, ਉਹਨਾਂ ਨੇ ਬੁਲਾਇਆ ਸੀਗਾ ਤੇ ਤਕਰੀਬਨ ਜਿਹੜੀ ਫੈਸਲੇ ਤੇ ਗੱਲ ਪਹੁੰਚ ਹੀ ਚੁੱਕੀ ਸੀਗੀ ਤੇ ਜਿਹੜੇ ਇਲਾਕੇ ਦਾ counselor ਆ, ਉਹਨਾਂ ਨੇ ਆ ਕੇ ਜਿਹੜੀਆਂ ਆਪਣੀਆਂ ਰੋਟੀਆਂ ਸੇਕਣੀਆਂ ਸ਼ੁਰੂ ਕਰ ਦਿੱਤੀਆਂ ਤੇ ਡਿਮਾਂਡ ਜਿਹੜੀ ਦੂਜੀ ਧਿਰ ਕੋਲੋਂ ਕਰਾਉਣੀ ਸ਼ੁਰੂ ਕਰ ਦਿੱਤੀ ਕਿ ਜਿਹੜਾ ਇਹਨਾਂ ਨੂੰ ਜਿਹੜਾ ਪੈਸੇ ਦਿੱਤੇ ਜਾਣ, ਜਿਹੜਾ ਇਹਨਾਂ ਦੇ ਸੱਟਾਂ ਲੱਗੀਆਂ, ਜਦ ਕਿ ਸੱਟਾਂ ਦੋਨਾਂ ਧਿਰਾਂ ਦੇ ਬਰਾਬਰ ਆ। ਪਰ ਜਿਹੜੀ ਇੱਕ ਧਿਰ ਜਿਹੜੀ ਲੇਡੀਜ਼ ਵਾਲੀ ਜਿਹੜੀ ਧਿਰ ਆ, ਉਹਨਾਂ ਦੀ ਡਿਮਾਂਡ ਆ ਕਿ ਜਿਹੜਾ ਉੱਥੇ ਨੇੜੇ ਇੱਕ ਜਿਹੜਾ ਕੈਮਰਾ ਲੱਗਾ ਹੋਇਆ ਵਾ, CCTV ਕੈਮਰੇ ਲੱਗੇ ਆ, ਵੀ ਉਹਨਾਂ ਦੀ ਜਿਹੜੀ ਵੀਡੀਓ ਕਢਵਾਈ ਜਾਵੇ ਕਿ ਵੀਡੀਓ ਦੇ ਵਿੱਚ ਸਭ ਕੁਝ ਰਿਕਾਰਡ ਆ ਕਿ ਮੁੰਡੇ ਜਿਹੜੇ ਆ ਇਹਨਾਂ ਦੇ ਘਰ ਦੇ ਵਿੱਚ ਐਂਟਰ ਹੋ ਕੇ ਜਿਹੜੀਆਂ ਇਹਨਾਂ ਦੇ ਸੱਟਾਂ ਮਾਰੀਆਂ ਔਰ ਇਹਨਾਂ ਦੇ ਕਹਿਣ ਮੁਤਾਬਕ ਜਿਹੜੇ ਕੱਪੜੇ ਵੀ ਪਾੜੇ ਗਏ, ਕੱਪੜੇ ਵੀ ਇਹਨਾਂ ਨੇ ਸੂਟ ਵੀ ਅਸੀਂ ਕੱਪੜੇ ਵੀ ਦੇਖੇ ਜਿਹੜੇ ਫਟੇ ਹੋਏ ਆ। ਤੇ ਜਦ ਕਿ police ਜਿਹੜੀ ਸਹੀ ਕਾਰਵਾਈ ਕਰਨ ਨੂੰ ਤਿਆਰ ਨਹੀਂ। ਬਿਆਨ ਤਾਂ ਲਿਖੇ ਜਾ ਰਹੇ ਆ, ਪਰ ਬਿਆਨ ਜਿਹੜੇ ਪਹਿਲਾਂ ਜਿਹੜੀ CCTV ਕੈਮਰੇ ਦੀ ਫੋਟੋ ਜਿਹੜੀ ਕਢਵਾਉਣੀ ਚਾਹੀਦੀ ਆ ਤੇ ਫਿਰ ਇਹਨਾਂ ਦੇ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਇਹਦੇ ਰਿਗਾਰਡਿੰਗ ਤੁਸੀਂ SHO ਸਾਹਿਬ ਨਾਲ ਗੱਲ ਕੀਤੀ ਹੈ ਜੀ?
SHO ਸਾਹਿਬ ਸਾਨੂੰ ਮਿਲੇ ਨਹੀਂ, ਆਈਓ ਮਿਲੇ ਆ, ਕਿਉਂਕਿ ਜਦੋਂ ਤੋਂ ਅਸੀਂ ਆਏ ਆ SHO ਸਾਹਿਬ ਜੋ ਇੱਥੇ ਥਾਣੇ ਦੇ ਵਿੱਚ ਹੈ ਨਹੀਂ ਸੀਗੇ ਤੇ ਹੁਣ ਅਸੀਂ ਵੇਟ ਹੀ ਕਰ ਰਹੇ ਹਾਂ ਉਹਨਾਂ ਦੀ ਕਿ ਉਹ ਆਉਣ ਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ।
ਤੇ ਆਈਓ ਦਾ ਕੀ ਕਹਿਣਾ ਜੀ?
ਆਈਓ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਦੋਨਾਂ ਧਿਰਾਂ ਦੀ ਕਿ ਉਹਨਾਂ ਨੇ ਤਾਂ ਕਿਹਾ ਦੋਨਾਂ ਧਿਰਾਂ ਨੂੰ ਕਿ ਅਗਰ MLR ਜਿਹੜੀ ਕ੍ਰੋਸ ਆ ਤੁਹਾਡਾ, ਜੇ ਸਮਝੌਤਾ ਹੁੰਦਾ ਤਾਂ ਤੁਸੀਂ ਕਰ ਲਓ, ਪਰ ਕਿਤੇ ਨਾ ਕਿਤੇ ਕੁਝ ਸਿਆਸੀ ਲੋਕ ਜਿਹੜੇ ਉਹਨਾਂ ਨੇ ਆ ਕੇ ਜਿਹੜੀਆਂ ਆਪਣੀਆਂ ਰੋਟੀਆਂ ਸੇਕਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਿਹੜਾ ਕਹਾਣੀ ਜਿਹੜੀ ਵਿਗੜਦੀ ਗਈ।
ਜਲੰਧਰ ਤੋਂ rozananews24 ਲਈ ਕੈਮਰਾਮੈਨ ਸਤੀਸ਼ ਦੇ ਨਾਲ ਪੰਕਜ ਸਿੱਬਲ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।